ਕਲਾਨੌਰ ਪੁਲਿਸ ਨੇ ਪਰਸ ਖੋਹਣ ਵਾਲੇ ਲੁਟੇਰੇ ਨੂੰ ਕੀਤਾ ਕਾਬੂ, ਵਾਰਦਾਤ 'ਚ ਵਰਤੀ ਐਕਟਿਵਾ ਵੀ ਕੀਤੀ ਬਰਾਮਦ। 2 ਦਿਨ ਪਹਿਲਾਂ ਕਲਾਨੌਰ ਤੋਂ ਪਿੰਡ ਸਪਰਾਏ ਕੋਠੀ 'ਚ ਦੋ ਮਹਿਲਾਵਾਂ ਜਾ ਰਹੀਆਂ ਸਨ ਤਾਂ ਰਸਤੇ ਵਿੱਚ ਤਿੰਨ ਲੁਟੇਰਿਆਂ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਪਰਸ ਖੋਹ ਲਿਆ ਅਤੇ ਇਹਨਾਂ ਤਿੰਨਾਂ ਚੋਂ ਇੱਕ ਲੁਟੇਰੇ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਕੋਲੋਂ ਵਾਰਦਾਤ 'ਚ ਵਰਤੀ ਗਈ ਐਕਟਿਵਾ ਸਕੂਟਰੀ ਵੀ ਪੁਲਿਸ ਨੇ ਬਰਾਮਦ ਕੀਤੀ ਹੈ।
ਇਹ ਸਾਡੇ ਕੋਲ ਨਾ ਇੱਕ ਦਰਖਾਸਤ ਬਰਾਮਦ ਹੋਈ ਸੀਗੀ। ਦਰਖਾਸਤ ਮਿਲੀ ਸੀ ਸਾਨੂੰ ਵੀ ਦੋ ਬੀਬੀਆਂ ਸੀ, ਕਲਾਨੌਰ ਤੋਂ ਆਪਣੇ ਪਿੰਡ ਸਪਰਾਈ ਕੋਠੀ ਨੂੰ ਜਾ ਰਹੀਆਂ ਸੀਗੀਆਂ। ਉਹਨਾਂ ਦਾ ਕੋਈ ਤਿੰਨ ਨਾਮਲੂਮ ਵਿਅਕਤੀਆਂ ਨੇ ਪਰਸ ਖੋਹ ਲਿਆ ਸੀਗਾ ਤੇ ਉਹਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਸੀਗਾ। ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਉਹ ਆਪਣਾ ਟੀਮਾਂ ਬਣਾਈਆਂ ਸੀਗੀਆਂ। ਟੀਮਾਂ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਤੇ ਕੱਲ੍ਹ ਜਿਹੜੇ ਦੋਸ਼ੀ ਜਿਹਨਾਂ ਪਰਸ ਖੋਹਿਆ ਸੀ, ਉਹਦੇ ਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ।
ਇਹ ਕਿੱਥੋਂ ਦੇ ਬੰਦੇ ਆ ਜਿਹੜੇ?
ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ, ਥਾਣਾ ਘੁੰਮਣ ਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਲ ਦਾ ਸੀ, ਉਹ ਪਿੰਡ ਦਾਲਮ ਨੰਗਲ, ਥਾਣਾ ਕਿਲ੍ਹਾ ਲਾਲ ਸਿੰਘ ਦਾ ਦੱਸਿਆ ਜਾ ਰਿਹਾ ਜੀ। ਉਹ ਮੁਕੱਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜਾਏਗੀ।
ਇਹਨਾਂ ਕੋਈ ਵਹੀਕਲ ਪੈ
ਇਹਨਾਂ ਕੋਲੋਂ ਜਿਹੜੀ ਬਕੂਏ 'ਚ ਵਰਤੀ ਸੀ ਮੁਕੱਦਮੇ ਦੇ ਵਿੱਚ ਐਕਟਿਵਾ ਸਕੂਟਰੀ ਜਿਹੜੀ ਜੂਪੀਟਰ, ਉਹ ਬਰਾਮਦ ਕੀਤੀ ਆ, ਬਿਨਾਂ ਨੰਬਰੀ ਸੀਗੀ ਤੇ ਹੁਣ ਗਾਂਹ ਅੱਗੇ ਤਫਤੀਸ਼ ਦੇ ਵਿੱਚ ਵੇਖਾਂਗੇ ਵੀ ਹੋਰ ਵੀ ਕੀ ਇਹਨਾਂ ਕੋਲ ਬਰਾਮਦ ਹੁੰਦਾ। ਇਹ ਸਾਡੇ ਕੋਲ ਨਾ ਇੱਕ ਦਰਖਾਸਤ ਬਰਾਮਦ ਹੋਈ ਸੀਗੀ। ਦਰਖਾਸਤ ਮਿਲੀ ਸੀ ਸਾਨੂੰ ਵੀ ਦੋ ਬੀਬੀਆਂ ਸੀ, ਕਲਾਨੌਰ ਤੋਂ ਆਪਣੇ ਪਿੰਡ ਸਪਰਾਈ ਕੋਠੀ ਨੂੰ ਜਾ ਰਹੀਆਂ ਸੀਗੀਆਂ। ਉਹਨਾਂ ਦਾ ਕੋਈ ਤਿੰਨ ਨਾਮਲੂਮ ਵਿਅਕਤੀਆਂ ਨੇ ਪਰਸ ਖੋਹ ਲਿਆ ਸੀਗਾ ਤੇ ਉਹਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਸੀਗਾ। ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਉਹ ਆਪਣਾ ਟੀਮਾਂ ਬਣਾਈਆਂ ਸੀਗੀਆਂ। ਟੀਮਾਂ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਤੇ ਕੱਲ੍ਹ ਜਿਹੜੇ ਦੋਸ਼ੀ ਜਿਹਨਾਂ ਪਰਸ ਖੋਹਿਆ ਸੀ, ਉਹਦੇ ਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ।
ਇਹ ਕਿੱਥੋਂ ਦੇ ਬੰਦੇ ਆ ਜਿਹੜੇ?
ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ, ਥਾਣਾ ਘੁੰਮਣ ਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਲ ਦਾ ਸੀ, ਉਹ ਪਿੰਡ ਦਾਲਮ ਨੰਗਲ, ਥਾਣਾ ਕਿਲ੍ਹਾ ਲਾਲ ਸਿੰਘ ਦਾ ਦੱਸਿਆ ਜਾ ਰਿਹਾ ਜੀ। ਉਹ ਮੁਕੱਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜਾਏਗੀ।
ਇਹਨਾਂ ਕੋਈ ਵਹੀਕਲ ਪੈ
ਇਹਨਾਂ ਕੋਲੋਂ ਜਿਹੜੀ ਬਕੂਏ 'ਚ ਵਰਤੀ ਸੀ ਮੁਕੱਦਮੇ ਦੇ ਵਿੱਚ ਐਕਟਿਵਾ ਸਕੂਟਰੀ ਜਿਹੜੀ ਜੂਪੀਟਰ, ਉਹ ਬਰਾਮਦ ਕੀਤੀ ਆ, ਬਿਨਾਂ ਨੰਬਰੀ ਸੀਗੀ ਤੇ ਹੁਣ ਗਾਂਹ ਅੱਗੇ ਤਫਤੀਸ਼ ਦੇ ਵਿੱਚ ਵੇਖਾਂਗੇ ਵੀ ਹੋਰ ਵੀ ਕੀ ਇਹਨਾਂ ਕੋਲ ਬਰਾਮਦ ਹੁੰਦਾ।